ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲਗਭਗ ਤੁਹਾਨੂੰ ਸੱਤ ਅੱਠ ਬੈੜਾਂ ਦਿਖਾਵਾਂਗੇ। ਜਰਸੀ ਦੇ ਨਗੀਨੇ ਕਾਫੀ ਮਾਤਰਾ ਦੇ ਵਿੱਚ ਆ। ਕੱਲੇ ਕੱਲੇ ਨਗ ਬਾਰੇ ਡਿਟੇਲ ਰੇਟ ਆਪਾਂ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜਸਵਿੰਦਰ ਸਿੰਘ ਆ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਹਾਂਜੀ।
ਅੱਜ ਆਪਣੇ ਕੋਲ ਸੱਤ ਅੱਠ ਬੈੜਾ ਫੇਰ ਸੇਲ ਆ, ਹਨਾ?
ਆਪਣੇ ਕੋਲ ਅੱਜ ਛੇ ਬਰਾਗ ਜਰਸੀ ਦੇ ਆ ਜੀ ਰੀਜਨਲ ਤੇ ਦੋ ਐਚ ਐਫ ਨੇ ਜੀ ਵਿੱਚ।
ਜੀ, ਠੀਕ ਆ। ਦੋ ਬੱਚੀਆਂ ਵੀ ਖੜੀਆਂ ਆਪਣੇ ਕੋਲ ਪਾਲਕ, ਹਨਾ?
ਹਾਂਜੀ ਹਾਂ।
ਜੀ, ਪਹਿਲੇ ਨੰਬਰ ਜਿਹੜੀ ਬੱਚੀ ਦੇਖ ਰਹੇ ਆ ਬਾਈ ਜੀ, ਇਹ ਕੀ ਡਿਟੇਲ ਹੈ ਜੀ?
ਤੇ ਰੇਟ ਆਪਾਂ ਐਤਕੀ ਫੋਨ ਤੇ ਹੀ ਰੱਖਣੇ ਆ ਜੀ, ਤੇ ਆਪਾਂ ਅੰਦਾਜ਼ਾ ਦੱਸ ਦਿੰਦੇ ਹਾਂ ਪਝੱਤਰ ਹਜ਼ਾਰ ਤੋਂ ਸ਼ੁਰੂ ਹੋ ਕੇ ਲੱਖ ਤੱਕ ਦੇ ਰੇਟ ਆ ਜੀ ਆਪਣੇ।
ਜੀ। ਅੱਛਾ, ਪਝੱਤਰ ਹਜ਼ਾਰ ਤੋਂ ਲੈ ਕੇ ਜਿਹੜੀਆਂ ਵਹਿੜਾਂ ਖੜੀਆਂ ਹੈਗੀਆਂ ਲੱਖ ਤੱਕ ਆ।
ਹਾਂਜੀ ਹਾਂ।
ਜੀ, ਪਹਿਲੇ ਨੰਬਰ ਜਿਹੜੀ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਹੈ ਜੀ?
ਦੂਸਰਾ ਸੂਆ ਸੂ ਰਹੀ ਹੈ ਜੀ, ਸੂਣ ਦੇ ਵਿੱਚ ਪੰਜ ਚਾਰ ਦਿਨ ਬਾਕੀ ਹੈ ਜੀ।
ਜੀ।
ਲੇਵੇ ਦੀ ਚੜਾਈ ਚੜੂਈ ਬਹੁਤ ਚੰਗੀ ਹੈ ਜੀ।
ਅੱਛਾ, ਦੂਜਾ ਸੂਆ, ਕੰਪੈਕਟ ਹਵਾਨਾ ਬਿਲਕੁਲ।
ਐਨ ਜਮਾ ਐਨ ਫਾੜੀ ਵਾਲਾ ਲੇਵਾ ਕੱਢਣਾ ਜੀ, ਮੂੰਹ ਮਾਂ ਤੋਂ ਓਰੀਜਨਲ ਜਰਸੀ ਹੈ ਜੀ ਜਿਹਨੂੰ ਆਪਾਂ ਕਹਿੰਦੇ ਆ ਜੀ।
ਅੱਜ ਦਿਨ ਕਿੰਨੇ ਕੱਢਦੀ ਆ ਨੈਟ?
ਇਹ ਬਸ ਐ ਮੰਨ ਕੇ ਚਲੋ ਜੀ ਹਫਤੇ ਤੋਂ ਅੰਦਰ ਅੰਦਰ ਸੂਪੂ, ਪੰਜ ਕੁ ਦਿਨਾਂ ਦੇ ਲਗਭਗ ਮੰਨ ਲਓ ਜੀ।
ਦੁੱਧ ਦੀ ਮਾਤਰਾ ਕੀ ਰਹੂ ਇਹਦੀ?
ਦੁੱਧ ਐ ਮੰਨ ਕੇ ਚਲੋ ਜੀ ਅਠਾਰਾਂ ਤੋਂ ਵੀਹ ਕਿਲੋ ਦਿਓ ਜੀ।
ਅੱਛਾ, ਅਠਾਰਾਂ ਤੋਂ ਲੈ ਕੇ ਵੀਹ ਕਿਲੋ ਤੱਕ ਬੈੜ ਨੇ ਦੁੱਧ ਪਾ ਦੇਣਾ ਹੈਗਾ।
ਹਾਂਜੀ
ਤੇ ਬਾਕੀ ਕੱਦ ਕਾਠ ਵਾਲੇ ਪਾਸੇ ਤੇ ਵਜਨ ਬਿਊਟੀ ਵਾਲੇ ਪਾਸੇ ਪੂਰੀ ਓਕੇ ਆ, ਹਨਾ?
ਬਿਲਕੁਲ ਜੀ ਬਿਲਕੁਲ।
ਸੋ ਇੱਕ ਹਫ਼ਤਾ ਤੱਕ ਲਗਭਗ ਇਹਦਾ ਪੈਂਡਿੰਗ ਪਿਆ ਹੈਗਾ।
ਫੁੱਲ ਬਾਜੇ ਨਾ ਜੀ, ਕੋਈ ਛੋਟੀ ਨਾ ਮੰਨੇ ਜੀ।
ਠੀਕ ਹੈ, ਕਹਿਣ ਦਾ ਭਾਵ ਵੀਹ ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ, ਹਨਾ?
ਖਰਾ ਵੀਹ ਕਿਲੋ ਦੁੱਧ ਦੇ ਦੂ ਜੀ।
ਜੀ। ਸੋ ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ। ਬਾਕੀ ਸ਼ਾਈਨਿੰਗ ਵਗੈਰਾ ਦੇਖੋ ਬੈੜ ਦੀ, ਸੋਹਣੀ ਸਾਫ ਸੁਥਰੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਦੂਸਰਾ ਸੂਆ ਸੂਰੀ ਆ ਤੇ ਗੋਲ ਮਟੋਲ, ਤੇ ਮੇਨ ਗੱਲ ਲੇਵਾ ਬਿਲਕੁਲ ਫਿਟਿੰਗ ਵਾਲਾ ਇਹਦਾ
ਐਨ ਫਿਟਿੰਗ ਚ ਦਸ ਸੂਏ ਚੋਲੇ ਜੀ, ਬੰਦਾ ਲੇਵਾ ਨਹੀਂ ਤੋੜੂਗਾ।
ਜੀ। ਸੋ ਬਿਲਕੁਲ ਬਾਕੀ ਮਿਲਕ ਵੇਨ ਵਗੈਰਾ ਦੇਖੋ ਯਾਰ
ਮਾੜਾ ਜਿਹਾ ਫੇਸ ਚਾਹੇ ਦੁਬਾਰੇ ਦਿਖਾ ਦੋ, ਨਿੱਕਾ ਨਿੱਕਾ ਕੰਨਾ, ਮੱਥੇ 'ਚ ਟੋਆ ਗਾ ਜੀ।
ਜੀ, ਸੋਹਣੀ ਸਾਫ ਸੁਥਰੀ, ਕਹਿਣ ਦਾ ਭਾਵ ਟੌਪ ਕਲਾਸ ਬੈੜ ਆ, ਹਨਾ?
ਬਿਲਕੁਲ ਜੀ।
ਤੇ ਬਾਕੀ ਜਿਹੜੀਆਂ ਹੁਣ ਵੀਰਾਂ ਨੇ ਬਹਿੜਾ ਪਾਉਣੇ ਸਰਦੀ ਸਰਦੀ ਮੂਹਰੇ ਡਰਾਈ ਪੀਰੀਅਡ, ਇਹਨਾਂ ਨੇ ਵਾਢੀ ਵੇਲੇ ਜਾ ਕੇ ਫੇਰ ਛੱਡ ਦੇਣਾ ਹੈਗਾ।
ਖਾਣ ਪੀਣ ਨੂੰ ਬਹੁਤ ਖੁੱਲੀ ਹੈ ਜੀ।
ਅੱਗੇ ਬਾਈ ਜੀ ਦੋ ਨੰਬਰ ਦੇਖ ਰਹੇ ਹਾਂ ਜਿਹੜੀ
ਇਹ ਬੈਠਦਾ ਜੀ ਤੇਈ ਚੌਵੀ ਕਿਲੋ ਦੁੱਧ ਦਿੱਤਾ ਹੋਇਆ, ਇਹਦੇ ਹਜੇ ਦਸ ਦਿਨ ਬਾਕੀ ਪਏ ਆ ਜੀ।
ਤੇਈ ਚੌਵੀ ਕਿਲੋ
ਆਹ ਦੇਖੋ ਕਾਗਜ਼ੀ ਰੇਂਪੋ ਵਾਲਾ ਕੰਮ ਹੀ ਆ, ਠੰਡੀ ਸੀਲ ਬਰਫ ਵਰਗੀ।
ਜੀ। ਹਾਲੇ ਤਾਂ ਲੇਵਾ ਸੱਠ ਪਰਸੈਂਟ ਬਣਿਆ ਇਹਦਾ।
ਹਜੇ ਤਾਂ ਕੁਝ ਵੀ ਲੇਵਾ ਨਹੀਂ ਬਣਾਇਆ ਜੀ, ਪਤਾ ਜਰਸੀ ਦੀ ਕੰਮ ਕਰਦੇ ਸੀ ਬੰਦੇ ਜਿਹੜੇ ਬੰਦਿਆਂ ਤੋਂ ਲਈ ਆਪਾਂ।
ਕਿੰਨਾ ਦੁੱਧ ਪਾ ਦੂਗੀ?
ਇਹ ਵੀਰੇ ਇਸ ਵਾਰ ਤੇਈ ਤੋਂ ਚੌਵੀ ਕਿਲੋ ਦੁੱਧ ਖਰਾ ਦੇ ਦੂ।
ਤੇਈ ਤੋਂ ਚੌਵੀ ਕਿਲੋ ਦੁੱਧ, ਸੂਣ ਦੇ ਵਿੱਚ ਦਿਨ ਦਸ ਤੋਂ ਬਾਰਾਂ ਕੱਢ ਜੂਗੀ ਇਹ।
ਹਾਂਜੀ ਹਾਂ, ਦਿਨ ਦਸ ਤੋਂ ਬਾਰਾਂ ਪਏ ਜੀ ਇਹ।
ਸੋ ਵੀਰੋ ਫੇਸ ਬਿਊਟੀ ਵਗੈਰਾ ਦੇਖ ਸਕਦੇ ਹੋ। ਦੂਸਰਾ ਸੂਆ ਬੈੜ ਸੂਰੀ ਆ ਤੇ ਕੱਦ ਕਾਠ ਸ਼ਾਈਨਿੰਗ ਵਗੈਰਾ ਤੇ ਕੰਪੈਕਟ ਹਵਾਨਾ, ਹਜੇ ਸੱਠ ਤੋਂ ਪੈਂਹਠ ਪਰਸੈਂਟ ਹਵਾਨਾ ਇਹਦਾ ਦਿਖਾਈ ਦਿੰਦਾ ਪਿਆ ਹੈਗਾ ਤੇ ਦਸ ਬਾਰਾਂ ਦਿਨ ਲੈ ਜਾਣੇ। ਕਹਿੰਦਾ ਸਾਹਿਬ ਆਪਾਂ ਅੰਦਾਜ਼ਾ ਲਾਈਏ ਵੀ ਦੁੱਧ ਵੀਹ ਤੋਂ ਅਬੱਬ ਵਾਲੀ ਹੈਗੀ ਆ।
ਪੱਚੀ ਕਿਲੋ ਖਰਾ ਦੁੱਧ ਦਿਓ ਜੀ, ਐ ਮੰਨ ਕੇ ਚੱਲੋ।
ਸੋ ਪੱਚੀ ਕਿਲੋ ਦੁੱਧ ਤੇ ਬਾਕੀ ਕੱਦ ਕਾਠ ਬਿਊਟੀ ਜਿੰਦ ਜਾਨ
ਮੱਥੇ 'ਚ ਟੋਆ, ਕਿਸੇ ਕੋਈ ਵੀ ਕ੍ਰਾਸਿੰਗ ਨਹੀਂ ਹੈ ਜੀ ਇਹਦੇ ਵਿੱਚ।
ਜੀ। ਸੋ ਬਾਕੀ ਜਿਹੜੇ ਹਿਸਾਬ ਨਾਲ ਬਾਡੀ ਬਣਤਰ, ਬੱਚਾ ਵੀ ਉਮੀਦ ਆ ਕਿ ਅੱਗੇ ਚੰਗਾ ਹੀ ਇਹਨੇ ਪਾਉਣਾਗਾ। ਤੇ ਬਾਕੀ
ਬਹੁਤ ਵਧੀਆ ਟੌਪ ਦਾ ਸੀਮਨ ਲੱਗਿਆ ਵਾ ਜੀ।
ਸੋ ਵੀਰੋ, ਨਾੜਾ ਵਗੈਰਾ ਦੇਖ ਸਕਦੇ ਹੋ ਹਵਾਨੇ ਤੇ ਸੋਹਣੀਆਂ। ਅੱਗੇ ਬਾਈ ਜੀ ਤਿੰਨ ਨੰਬਰ ਜਿਹੜੀ ਬੈੜ ਦੇਖ ਰਹੇ ਆ
ਇਹ ਵੀ ਜਰਸੀ ਦੇ ਅੰਗ ਦੇ ਵਿੱਚ ਆ ਗਈ ਜੀ। ਇਹ ਉੱਪਰੋਂ ਇਹਦੀ ਚੜਾਈ ਚੜੂਈ ਤੇ ਵੇਟ ਵੂਟ ਦਿਖਾ ਦਿਓ ਪਹਿਲਾਂ।
ਜੀ।
ਇਹਦੇ ਵੀ ਹਜੇ ਹਫਤਾ ਦਸ ਦਿਨ ਬਾਕੀ ਪਏ ਜੀ।
ਅੱਛਾ, ਹਫਤਾ ਦਸ ਦਿਨ ਹਜੇ ਇਹਦੇ ਬਾਕੀ ਆ ਹਨਾ ਜੀ।
ਹਾਂਜੀ ਹਾਂ।
ਤੇ ਇਹ ਤੋਂ ਕੀ ਉਮੀਦ ਆ ਦੁੱਧ ਵਾਲੀ ਆਪਾਂ ਨੂੰ?
ਇਹ ਐ ਮੰਨ ਕੇ ਚਲੋ ਵੀਹ ਪਲੱਸ ਮੰਨ ਕੇ ਲੈ ਲਈ ਜੀ ਬੰਦਾ।
ਅੱਛਾ, ਵੀਹ ਕਿਲੋ ਦੁੱਧ ਮੰਨ ਕੇ ਬੰਦਾ ਜਿਹੜਾ ਮਰਜ਼ੀ ਪਰਚੇਸ ਕਰ ਲੇ, ਸੂਣ 'ਚ ਇੱਕ ਹਫਤਾ ਬਾਕੀ ਪਿਆ ਹਨਾ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ।
ਸੋ ਯਾਰ ਬੈੜ ਜਿਹੜੇ ਵੀਰ ਕਹਿੰਦੇ ਯਾਰ ਅਸੀਂ ਬਰੀਡ ਵਾਲੀ ਬੈੜ ਲੈਣੀ ਆ, ਤੀਜੇ ਨੰਬਰ ਵਾਲੀ, ਤਾਂ ਕਹਿਣ ਦਾ ਭਾਵ ਬੈੜ ਇੰਨੀ ਜ਼ਿਆਦਾ ਬਰੀਡ ਦੇ ਵਿੱਚ ਆ, ਜਿਹਦੇ ਘਰੇ ਚਲੇਗੀ, ਜਿਹੜੇ ਤੁਸੀਂ ਕਹਿੰਦੇ ਸੀਮਨ ਪੰਜਾਹ ਜ਼ੀਰੋ ਬਾਹਠ ਔਰ ਵਗੈਰਾ ਇਹਦੇ ਸੀਮਨ ਲਾਓਗੇ ਤਾਂ ਤੁਹਾਨੂੰ ਐ ਮੰਨ ਕੇ ਚੱਲੋ ਵੀ ਜਿਹੜੇ ਮੇਲੇ ਦੇ ਸ਼ੋਅ ਵਗੈਰਾ ਹੁੰਦੇ ਆ ਉਹਨਾਂ 'ਚ ਖੜਦੇ ਕਰ ਦੂ।
ਐ ਲੇਵੇ ਤੇ ਨਾ ਐਚ ਐਫ ਗਾਂ ਨੂੰ ਵੀ ਭੈੜੀਆਂ ਨਾੜਾਂ ਨੂੜਾਂ ਉੱਠੀਆਂ ਹੋਈਆਂ ਨੇ ਜੀ, ਇੰਨੀ ਚੰਗੀ ਹੈ।
ਤੇ ਨਾੜਾ ਨੂੜਾ ਚੰਗਾ, ਦੁੱਧ ਵੀਰੇ ਤਾਂ ਚੰਗੀ ਉਮੀਦ ਆ ਫਿਰ ਹਨਾ
ਖਰਾ ਖਰਾ ਦਿਓ ਜੀ, ਵੀਹ ਪਲੱਸ ਮੰਨ ਕੇ ਲੈ ਲੇ ਬੰਦਾ।
ਜੀ।
ਫੈਂਟ ਵਾਲਾ ਦੁੱਧ ਦੇਣਾ ਇਹਨਾਂ ਨੇ, ਥਣ ਬਹੁਤ ਸੋਹਣਾ ਕੱਢਣਾ ਹੱਥੀ ਚਵਾਈ ਵਾਲਾ।
ਜੀ ਮੇਰੇ ਹਿਸਾਬ ਨਾਲ ਬਾਡੀ ਮਾਤਰਾ ਚੰਗਾ ਸਾਹਮਣੇ ਵਾਲਾ ਹੋਇਆ ਤਾਂ ਪੱਚੀ ਛੱਬੀ ਕਿਲੋ ਹੀ ਪਾ ਸਕਦੇ ਜੀ।
ਨਾੜਾਂ ਨੂੜਾਂ ਦੇਖੋ ਕਿੰਨੀਆਂ ਚੰਗੀਆਂ ਜਾਂਦੀਆਂ ਨੇ।
ਸੋ ਵੀਰੋ ਬੈੜ ਦੀ ਬਾਕੀ ਯਾਰ ਬਿਊਟੀ ਵਗੈਰਾ ਚੈੱਕ ਕਰੋ, ਸਾਫ ਸੁਥਰੀ ਜਮਾ ਹਵਾਨੇ ਤੇ ਨਾੜਾ ਵਗੈਰਾ। ਤੇ ਕਹਿੰਦਾ ਆਪਾਂ ਦੁੱਧ ਘੱਟ ਹੀ ਦੱਸਣਾ ਕਿ ਉਹ ਦੋ ਚਾਰ ਕਿਲੋ ਵੱਧ ਹੀ ਦੇਵੇ ਜਾ।
ਬਾ ਵੱਧ ਕੱਢੇ ਆ ਕੇ ਤਾਂ ਅਗਲੇ ਦੇ ਆਪਾਂ ਨੂੰ ਮੰਨ ਕੇ ਲੋ ਕਹਿਣ ਜੋਗਰਾ ਹੋ ਜੇ ਜੀ ਅਗਲਾ ਵੀ ਬੈੜ ਚੰਗੀ ਨਿਕਲੀ ਆ ਹਨਾ ਜੀ।
ਸੋ ਵੀਰੋ ਤਿੰਨ ਨੰਬਰ ਤੇ ਜਿਹੜੀ ਆਪਾਂ ਬੈੜ ਦਿਖਾਤੀ, ਬਹੁਤ ਵੀਰਾਂ ਡ੍ਰੀਮ ਆ ਕਿ ਆਪਾਂ ਜਰਸੀ ਲੈਣੀ ਆ ਚੰਗੀ ਪੰਜਾਬ ਵਾਲੀ।
ਘੱਟ ਦੱਸੇ ਜੀ ਫਾਇਦਾ।
ਸੋ ਆਹ ਤਾਂ ਮੰਨ ਕੇ ਚਲੋ ਵੀ ਇੱਕ ਤਰ੍ਹਾਂ ਦੀ ਲਾਟਰੀ ਹੈ, ਜਿਹੜਾ ਮੌਕਾ ਫਾਇਦਾ ਠਾ ਗਿਆ ਠਾ ਗਿਆ। ਤੇ ਅੱਗੇ ਬਾਈ ਜੀ
ਇਹ ਕੋਈ ਲਿੱਸੀਆਂ ਲਾਵੀਆਂ ਨਹੀਂ ਬਹਿਣਾ ਹੈਗੀਆਂ ਜਿੰਨੀਆਂ ਵੀ ਆਪਾਂ ਦਿਖਾਵਾਂਗੇ ਪੰਜੇ ਸੀ, ਇਹ ਫੁੱਲ ਵਜਨ ਵਜੂਦ ਵਾਲੀਆਂ ਬਹਿਣਾ ਨੇ, ਐ ਮੰਨ ਕੇ ਚੱਲੋ।
ਜੀ, ਪਰ ਯਾਰ ਆਹ ਤਾਂ ਯਾਰ ਮੇਰੀ ਬਾਹਲੀ ਮਨਪਸੰਦ ਆ ਤਿੰਨ ਨੰਬਰ
ਐਨ ਸ਼ਾਈਨਿੰਗ ਸ਼ੂਨਿੰਗ ਦੇਖੋ, ਨਿਰੇ ਪਾਊਡਰ ਦੀ ਪਲੀਆਂ ਹੋਈਆਂ ਨੇ।
ਜੀ। ਤੇ ਚਾਰ ਨੰਬਰ ਦੇਖ ਰਹੇ ਹਾਂ ਜਿਹੜੀ
ਇਹ ਸੂਈ ਹੋਈ ਆ ਵੀਰੇ, ਇਹ ਪਰਸੋਂ ਦੀ ਸੂਈ ਆ। ਇਹਦੇ ਹੁਣ ਚੌਦਾਂ ਪੰਦਰਾਂ ਕਿਲੋ ਬੋਲਾ ਰੈਡੀ ਹੋਊ।
ਬੱਚਾ ਇਹਦਾ ਬੱਚੀ ਇਹਦੇ ਮਗਰ
ਇਹਦੇ ਮਗਰ ਬੱਚਾ ਜੀ ਆ ਬੇਟਾ,
ਜੀ, ਚੌਦਾਂ ਕਿਲੋ ਦੁੱਧ, ਸੱਤ ਕਿਲੋ ਟਾਈਮ ਦਾ ਹਾਜ਼ਰ ਆ
ਬੜੇ ਆਰਾਮ ਦੇ ਬਾਹਰ ਹੀ ਹੋਊ ਜੀ।
ਜੀ। ਸਟਾਰਟਿੰਗ ਹੋਈ ਆ ਹਲੇ ਹਨਾ।
ਅੱਜ ਤਾਂ ਬੋਲੇ ਖਾਲੀ ਹੋ ਰਹੀ ਆ, ਵੀਹ ਪਲੱਸ ਦੁੱਧ ਇਹ ਬੜੇ ਆਰਾਮਦਾਰੀ ਨਾਲ ਦੇ ਦੂ।
ਚੋਣ ਚਵਾ ਧਾਰਾ ਤੂੰ ਇੱਕ ਨੰਬਰ ਆ
ਜਮਾ ਇੱਕ ਨੰਬਰ, ਕੋਈ ਕ੍ਰਾਸ ਅੰਗ ਨਹੀਂ। ਮੂੰਹ ਮਾਏ ਦਾ ਵੀ ਦਿਖਾ ਦਿਓ, ਨਿੱਕਾ ਨਿੱਕਾ ਕਰਨਾ ਜੀ।
ਜੀ। ਸੋ ਬਾਕੀ ਯਾਰ ਨਾੜਾ ਵਗੈਰਾ ਦੇਖੋ ਜਮਾ, ਜਿਉਂ ਜਿਉਂ ਸ਼ਾਮ ਦਾ ਟਾਈਮ ਚਵਾਈ ਹੋਈ ਜਾਂਦੀ ਆ, ਹੁਣ ਤੇ ਨੇੜੇ ਜਾਂਦੀ ਖੜਦੀ ਤੁਰੀ ਜਾਂਦੀ ਹੈ ਨਾ।
ਬਿਲਕੁਲ ਜੀ ਬਿਲਕੁਲ।
ਸੋ ਗੱਲ ਆ, ਜਿਵੇਂ ਜਿਵੇਂ ਅੰਬਰਾਂ ਤੇ ਹਨੇਰਾ ਹੋਈ ਜਾਂਦਾ ਹਨਾ, ਉਹ ਗੱਲ ਇਹਦੀ ਆ ਜੀ।
ਥਣ ਥੁਣ ਬਹੁਤ ਸੋਹਣਾ ਕੱਢਦੀ ਹੈ ਜੀ ਇਹ ਵੀ ਜੀ। ਲੇਵਾ ਦੇਖੋ, ਰੇਹ ਵਾਲਾ ਗੱਟੇ ਹੀ ਲਈ ਫਿਰਦੀ ਆ।
ਸੋ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਲੇਵਾ ਤੇ ਬਾਕੀ ਸੂਈ ਸਵਾਈ ਦੋ ਟਾਈਮ ਚਵਾ ਕੇ ਦੇ ਸਕਦੇ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ।
ਚਾਹੇ ਤਿੰਨ ਟਾਈਮ ਚੋਲੇ ਜੀ ਬੰਦਾ ਆਪਣੇ। ਹਾਂਜੀ
ਸੋ ਬਾਕੀ ਯਾਰ ਬੈੜ ਦੀ ਲੰਬਾਈ ਲੰਬੂਈ ਦੇਖੋ ਯਾਰ, ਬਾਡੀ weight ਵਗੈਰਾ ਵੀ ਚੰਗਾ ਤੇ ਹਵਾਨੇ ਦੇ ਰਿੰਕਲਸ ਵਗੈਰਾ ਨਾੜਾ ਵੀ ਸੋਹਣੇ ਚੰਗੇ ਦਿਖਾਈ ਦਿੰਦੇ ਆ। ਬੱਚਾ ਮੇਲ ਕਾਫ ਆ, ਜੇਰ ਧਾਰ ਕੰਮ ਟੋਟਲੀ ਡਨ ਆ ਹਨਾ।
ਹਾਂ, ਮਿਲਕ ਵੇਨ ਦਿਖਾਓ ਜੀ, ਕਿੰਨੀ ਮੋਟੀ ਪਾਈਪ ਜਾਂਦੀ।
ਅੱਗੇ ਬਾਈ ਜੀ ਪੰਜ ਨੰਬਰ ਬੈੜ ਦੇਖ ਰਹੇ ਆ ਜਿਹੜੀ ਆਪਾਂ
ਇਹ ਸਾਹੀਵਾਲ ਦੇਖ ਲਓ ਜੀ ਪਹਿਲਾਂ ਤਾਂ, ਇਹਦੇ ਵਿੱਚ ਕੋਈ ਵੀ ਅੰਗ ਕ੍ਰਾਸ ਨਹੀਂ ਜਿਹਦੇ ਜਿਹਨੂੰ ਜਿਹਨੂੰ ਸਾਹੀਵਾਲ ਕਹਿੰਦੇ ਆ ਉਹ ਅੰਗ ਆ।
ਜੀ।
ਮੂੰਹ ਦੇਖਾ ਲਓ ਇਹਦਾ, ਐ ਮੰਨ ਕੇ ਚਲੋ ਅੱਧੇ ਫੁੱਟ ਦਾ ਵੀ ਮੂੰਹ ਨਹੀਂ ਹੋਣਾ ਲੰਬਾਈ ਦੇ ਵਿੱਚ।
ਬੱਚਾ ਕੀ ਹੈ ਮਗਰੇ?
ਬੱਚਾ ਮੇਲ ਦਿੱਤਾ ਜੀ, ਰਾਤ ਦੀ ਸੂਈ ਆ ਇਹ, ਤੇਲ ਵਗੈਰਾ ਦੀ ਗਾਣਾ ਜੀ।
ਨਾੜੂਆ ਨਾਲ ਜੀ। ਕਿੰਨਾ ਕੁ ਦੁੱਧ ਪਾ ਦੂਗੀ ਇਹ?
ਇਹ ਖਰਾ ਦਿਓ ਜੀ ਦੁੱਧ ਤੇਈ ਚੌਵੀ ਕਿਲੋ ਜੀ।
ਬਾਕੀ ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਹਨਾ।
ਫੈਂਟ ਵਾਲਾ ਜੀ ਫੈਂਟ, ਦੋਨੇ ਪਾਸੇ ਬਹਿ ਕੇ ਬੰਦਾ ਚੋਈ ਜਾਵੇ, ਕਾਸੇ ਦੀ ਕੋਈ ਦਿੱਕਤ ਨਹੀਂ ਲਊ। ਆਪਾਂ ਕਹਿੰਦੇ ਆ, ਲੋਕ ਕਹਿੰਦੇ ਵੀ ਸਾਹੀਵਾਲ ਲੱਤਾਂ ਮਾਰਦੀ ਆਹ ਦੇਖ ਲਓ ਲੈ।
ਅੱਛਾ, ਵੀਹ ਕਿਲੋ ਦੁੱਧ ਤੇ ਨਾਲ ਫੈਟ ਵਾਲਾ
ਹਾਂ, ਫੈਂਟ ਵਾਲਾ ਤੇ ਬਰੀਡ ਫੁੱਲ ਵਧੀਆ, ਚੰਗਾ ਸੀਮਨ ਧਰਾਇਆ ਹੋਵੇ ਬੰਦੇ ਦਾ ਤੇ ਬੰਦੇ ਨੇ ਜਰਸੀ ਦਾ ਸੀਮਨ ਲਵਾਤਾ, ਵੱਛਾ ਆ ਗਿਆ।
ਜੀ।
ਜੇ ਸਾਹੀਵਾਲ ਦਾ ਲਵਾਇਆ ਹੁੰਦਾ ਤਾਂ ਗੱਲਾਂ ਕੁਝ ਹੋਰ ਹੋਣ।
ਜੀ ਤੋਰਿਓ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਸਾਹੀਵਾਲ ਤੇ ਝਾਲਰ ਝੂਲਰ ਸਾਰਾ ਕੁਝ ਪੂਰਾ ਫੁੱਲ ਆ ਜਮਾ ਹਨਾ।
ਸੋ ਵੀਰੋ ਤੋਰਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਤੇ ਬਾਕੀ ਸਾਹੀਵਾਲ ਠੰਡੀ, ਦੁੱਧ ਜਿਹੜਾ ਦੇਣਾ ਇਹਨੇ ਪਲੱਸ ਫੈਟ ਵਾਲੇ ਦੇਣਾ ਹਨਾ।
ਬਿਲਕੁਲ ਜੀ ਬਿਲਕੁਲ, ਪੰਜ ਜ਼ੀਰੋ ਤੋਂ ਪਲੱਸ ਛੇ ਜ਼ੀਰੋ ਦੇ ਲਗਭਗ ਫੈਂਟ ਆਊ। ਮੂੰਹ ਮਾ ਦਿਖਾ ਦਿਓ ਕਿੰਨਾ ਸੁਨੱਖਾ ਗਾ, ਨਿਰੀ ਜਾਨ ਪ੍ਰਾਣੀ ਆ ਫੁੱਲ ਯਾਰ ਇਹਦੇ ਵਿੱਚ।
ਸੋ ਸੋਹਣੀ ਸਾਫ ਸੁਥਰੀ ਸਾਹੀਵਾਲ ਤੇ ਤੇ ਬਾਕੀ ਥਣ ਗੁੱਲੇ ਵਾਲਾ, ਹੱਥੀ ਚਵਾਈ ਵਾਲਾ ਹਨਾ।
ਚੋਣ ਬਾਹਲਾ ਮੋਟਾ ਪੈਂਦਾ ਬਾਈ, ਚੀਚੀ ਜਿੰਨਾ ਮੋਟਾ ਚੋਣ ਪੈਂਦਾ।
ਸੋ ਵੀਡੀਓ ਬਾਹਲੀ ਲੰਬੀ ਹੋ ਜੀ ਤਾਂ ਆਪਾਂ ਧਾਰਾ ਮਾਰ ਕੇ ਨਹੀਂ ਦਿਖਾਉਂਦੇ ਪਏ, ਤੇ ਚੰਗੀ ਵਜਨ ਵੀ ਸਾਹੀਵਾਲ ਵੀ ਦਿਖਾ ਦੀ।
ਲੈ ਜਾ ਲੈ ਜਾ।
ਅੱਗੇ ਵੀਰੇ ਆਪਾਂ ਦੇਖ ਰਹੇ ਹਾਂ ਜਰਸੀ ਹਨਾ,
ਇਹਦੇ ਜੇਰ ਪਈ ਨੂੰ ਘੰਟਾ ਕੀ ਹੋਇਆ ਜੀ ਹਜੇ।
ਬੱਚਾ ਕੀ ਦਿੱਤਾ?
ਇਹਦਾ ਵੀ ਇਹਦੇ ਵੱਛੀ ਦਿੱਤੀ ਹੈ ਜਰਸੀ ਦੀ ਕਾਫੀ ਕਲਰ ਦੇ ਵਿੱਚ। ਮਾੜਾ ਬੱਚਾ ਦਿਖਾ ਦਿਓ ਕਿੰਨਾ ਚੰਗਾ ਪਾਇਆ ਜੀ।
ਸੋ ਯਾਰ ਬੱਚੀ ਦੇਖੋ ਤੇ ਬੈਡ ਵੀ ਯਾਰ ਬਾਹਲੇ ਵਜਨ ਵਜੂਦ ਵਾਲੀ ਆ ਹਨਾ।
ਫੁੱਲ ਵਜਨ ਵਾਲੀ ਹੈ ਜੀ, ਓਰੀਜਨਲ ਜਰਸੀ ਕਹਿੰਦੇ ਨੇ ਜਿਹਨੂੰ, ਨਿੱਕਾ ਨਿੱਕਾ ਕੰਨ ਆ ਜੀ, ਮੱਥੇ 'ਚ ਟੋਆ।
ਸੂਆ ਕਿਹੜਾ ਸੂਈ ਹੈ ਇਹ?
ਪਲੂਣ ਸੂਈ ਹੈ ਵੀਰੇ।
ਪਲੂਣ ਪਹਿਲਾ ਸੂਆ।
ਹਾਂਜੀ ਹਾਂ,
ਤੇ ਵੀਰੇ ਮੂੰਹੋਂ ਆ ਗਈ ਇਹ ਚਾਰ ਦੰਦ।
ਚਾਰ ਦੰਦ ਦਾ ਜੀ, ਓਰੀਜਨਲ ਪਲੂਣ ਸੂਈ ਹੈ ਜੀ, ਅੱਜ ਸਵੇਰੇ ਦੀ ਸੂਈ ਹੈ ਜੀ ਇਹ।
ਸੋ ਚਾਰ ਦੰਦ, ਬਾਕੀ ਯਾਰ ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਬਾਡੀ weight ਵਗੈਰਾ ਬਹੁਤ ਚੰਗਾ ਹਨਾ ਬੈਡ ਦੇ ਵਿੱਚ।
ਪਲੂਣ ਵੱਛੀ ਬਾਈ ਤੇਈ ਕਿਲੋ ਦੁੱਧ ਖਰਾ ਦੇ ਦੂ ਜੀ ਇਹ।
ਸੋ ਯਾਰ ਆਹ ਬੈਡ ਆ ਤੁਹਾਡੇ
ਥਣ ਥੁਣ ਦੇਖੋ ਕਿੰਨਾ ਚੰਗਾ ਕੱਢਿਆ ਪਲੂਣ ਨੇ।
ਹਲੇ ਪਲਾਈਆਂ ਪਲੂਈਆਂ ਹਲੇ ਭਾਈ ਖੜੀ ਆ ਹਨਾ।
ਮੈਂ ਕਹਣਾ ਇਹ ਤੋਂ ਦੁੱਗਣਾ ਲੇਵਾ ਲਾਹੂ ਜੀ, ਜਿੱਦੇ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਸੋ ਹੁਣ ਤਾਂ ਜਦੋਂ ਐ ਸੂਈ ਚੋਈ ਗਏ ਆਪਾਂ ਜਿਉਂ ਜਿਉਂ ਚਵਾਈਆਂ ਕਰਾਂਗੇ ਤੋਂ ਤੋਂ ਇਹਨੇ ਖਿੰਡਦੀ ਤੁਰੀ ਜਾਣਾ
ਜਮਾ ਖਾਲੀ ਕਰੀ ਹੋਈ ਹੈ ਜੀ, ਐ ਮੰਨ ਕੇ ਚਲੋ ਆਪਾਂ ਘੰਟਾ ਕੁ ਹੋ ਗਿਆ ਇਹਨੂੰ, ਦੋ ਘੰਟੇ ਹੋਏ ਜੇਰ ਪਈ ਨੂੰ, ਇਹ ਤੋਂ ਪਹਿਲਾਂ ਖਾਲੀ ਕਰਤੀ ਸੀ।
ਜੀ। ਤੇ ਦੁੱਧ ਕਿੰਨਾ ਖਰਾ ਪਾ ਦੂਗੀ ਇਹ?
ਬਾਈ ਤੇਈ ਕਿਲੋ ਖਰਾ ਦੁੱਧ ਦਿਓ ਜੀ।
ਸੋ ਬਾਈ ਤੇਈ ਕਿਲੋ ਦੁੱਧ।
ਚਮਕ ਚਮਕ ਦਿਖਾ ਦਿਓ, ਨਿਰੇ ਚੰਗੇ ਵਧੀਆ ਪਾਊਡਰ ਤੇ ਪਲੀ ਹੋਈ ਆ।
ਸੋ ਬੈੜ ਦਾ ਨਖਰਾ ਨੁਖਰਾ ਦੇਖੋ ਯਾਰ, ਕਿਆ ਬਾਤਾਂ, ਘੋੜੀ ਵਰਗੀ ਬੈੜ ਆ ਜਮਾ। ਤੇ ਬਾਈ ਜੀ ਅੱਗੇ ਆਪਾਂ ਡੱਬੀਆਂ ਦੇਖ ਰਹੇ ਆ ਬੜਾ ਹਨਾ
ਇਹ ਥੋੜਾ ਐਚ ਐਫ ਦੇ ਵਿੱਚ ਆ ਗਿਆ ਜੀ, ਥੋੜਾ ਥੋੜਾ ਹਲਕਾ ਹਲਕਾ ਜਿਹਾ ਕ੍ਰਾਸ ਵੀ ਇਹਨਾਂ ਦੇ ਵਿੱਚ।
ਜੀ।
ਆਹ ਵੈੜ ਦਾ ਵੀਹ ਕਿਲੋ ਦੁੱਧ ਦਿੱਤਾ ਹੋਇਆ ਜੀ, ਸੂਣ ਦੇ ਵਿੱਚ ਹਫ਼ਤਾ ਕੁ ਰਹਿੰਦਾ ਜੀ ਇਹਦਾ।
ਜੀ
ਤੇ ਮੰਨ ਕੇ ਠੰਡੀ ਸੀਲ ਵਧੀਆ ਬਰਫ਼ ਵਰਗੀ ਤੇ ਖਾਣਾ ਹੱਥੀਂ ਚਵਾਈ ਵਾਲਾ। ਤੋੜ ਕੇ ਆਪਾਂ ਦਿਖਾਉਣ ਨੂੰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਵੀਡੀਓ।
ਜੀ। ਅੱਛਾ ਇਹ ਵੀ ਕੱਚੀ ਆ ਹਨਾ,
ਹਾਂ, ਇਹਨਾਂ ਦੇ ਰੇਟ ਵੀ ਜਾਇਜ਼ ਹੀ ਨੇ ਜੀ, ਆਪਾਂ ਬਾਹਲੇ ਨਹੀਂ ਮੰਗਣੇ ਹੈਗੇ, ਬਸ ਦਰਮਿਆਨੇ ਦੇ ਰੇਟ ਦੀ ਹੀ ਨੇ ਜੀ।
ਦਰਮਿਆਨੇ ਜਿਹੇ ਰੇਟ ਦੀ ਆਏਗੀਆਂ।
ਮੰਨ ਕੇ ਚਲੋ ਆਹ ਵੈੜ ਆਪਾਂ ਸਾਰੀ ਅਠਾਹਠ ਹਜ਼ਾਰ ਰੁਪਏ ਦੀ ਦੇਵਾਂਗੇ।
ਠੀਕ ਹੈ। ਸਿਰਫ ਸੂਣ ਚ ਪੰਦਰਾਂ ਦਿਨ ਕੱਢ ਜੂ ਹਨਾ
ਹਾਂ, ਸੂਣ ਦੇ ਵਿੱਚ ਦਸ ਹਫ਼ਤਾ ਕੁ ਮੰਨ ਲਈ ਜੀ ਬੰਦਾ, ਦੁੱਧ ਦਿੱਤਾ ਹੋਇਆ ਅਠਾਰਾਂ ਕਿਲੋ ਜੀ।
ਜੀ। ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਤੇ ਜਰਸੀਆਂ ਜਿਹੜੇ ਬੰਦੇ ਨੇ ਲੈਣੀਆਂ ਬੇਫਿਕਰ ਹੋ ਕੇ ਆ ਗਏ ਜੀ, ਆਪਣੇ ਕੋਲੋਂ ਖਾਲੀ ਨਹੀਂ ਮੁੜੂ ਬੰਦਾ।
ਵੀਡੀਓ ਦੇਖ।